ਅਸਲਾਮ ਵਾਲੇਕਮ ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨੀ ਆ ਅੱਲਾਹ ਦੇ ਕਰਮ ਫਜ਼ਲ ਨਾਲ। ਤੇ ਬੜੀ ਦੇਰ ਤੋਂ ਬਾਅਦ ਅੱਜ ਵੀਡੀਓ ਬਣਾਈ ਆ। ਵਾਹਵਾ ਦੋਸਤ ਦੇਖ ਪਿੱਛੇ ਲਾਈਨਾਂ ਲੱਗੀ ਦੀਆਂ ਨੇ। ਗਰਮੀ ਹੀ, ਆਏ ਆ ਸਮੁੰਦਰ ਤੇ, ਮੈਂ ਕਿਹਾ ਚਲੋ ਨਾਲੇ ਕੋਈ ਇੰਜੋਏ ਕਰੀਏ, ਨਾਲੇ ਖਾਈਏ ਪੀਏ। ਲਿਆਂਦਾ ਬਾਰਬੀਕਿਊ ਕਰਨ ਵਾਸਤੇ। ਨਾਲੇ ਇੱਕ ਦੋਸਤ ਨਵਾਂ ਆਇਆ, ਇਹਦੇ ਤੁਹਾਨੂੰ ਅੱਜ ਸਾਰੀ ਮਾਲੂਮਾਤ ਦਾਂਗੇ, ਪੁੱਛਾਂਗੇ ਕਿਵੇਂ ਆਇਆ, ਕਿਹੜੇ ਵੀਜ਼ੇ ਤੇ ਆਇਆ, ਕਿਹੜੇ ਕਿਹੜੇ ਮੁਲਕੋਂ ਹੋ ਕੇ ਆਇਆ। ਤੇ ਮੈਂ ਕਿਹਾ ਚਲੋ ਨਾਲੇ ਖਾਣੇ ਪਕਾਣੇ ਆ, ਨਾਲੇ ਕੋਈ ਛੋਟੀ ਜਿਹੀ ਇੱਕ ਵੀਡੀਓ ਬਣਾਉਂਦੇ ਆ, ਤੁਹਾਡੇ ਨਾਲ ਮਾਲੂਮਾਤ ਸ਼ੇਅਰ ਕਰਨੀ ਆ। ਵੀਡੀਓ ਸਾਰੀ ਐਂਡ ਤੱਕ ਵੇਖਿਓ ਤੇ ਵੀਡੀਓ ਨੂੰ ਲਾਈਕ ਕਰ ਛੱਡਿਆ ਕਰੋ, ਇੱਕ ਅੱਛਾ ਜਿਹਾ ਕਮੈਂਟ ਕਰ ਛੱਡਿਆ ਕਰੋ। ਵੀਡੀਓ ਬੜੀ ਦੇਰ ਤੋਂ ਬਾਅਦ ਬਣਾਈ ਅੱਜ। ਤੇ ਆ ਫਿਰ ਦੋਸਤੋ, ਵੀਡੀਓ ਸ਼ੁਰੂ ਕਰਨੇ ਆ ਹੁਣ। ਦੋਸਤੋ, ਆਹ ਵੇਖ ਸਕਦੇ ਹੋ, ਸਮਾਨ ਸਾਰਾ ਲਾਣੇ ਪਿਆ ਤੇ ਆਹ ਮੁਰਗੀ ਨੂੰ ਮਸਾਲਾ ਲਾ ਕੇ ਲਿਆਂਦੇ ਦਾ। ਆਹ ਅਸੀਂ ਗੱਡੀ ਲਿਆ ਖਲਾਰੀ ਆ ਤੇ ਆਹ ਪਰੇ ਲੋਕ ਇੰਜੋਏ ਕਰੇ ਦੇ ਨੇ। ਉਹ ਕੁਝ ਲੋਕ ਜਾ ਰਹੇ ਨੇ ਸਮੁੰਦਰ ਤੇ ਨਹਾਉਣ ਵਾਸਤੇ। ਉਹ ਵੇਖਿਆ, ਬੈਗ ਸ਼ੈਗ ਆਪਣੇ ਪਾਏ ਦੇ।
ਚਲੋ ਆਹੀ ਲਿਆਈਏ
ਤੇ ਗਰਮੀ ਆ, ਸਾਰੀਆਂ ਗੱਡੀਆਂ ਪਰੇ ਲੋਕਾਂ ਨੇ ਖਲਾਰੀ ਦੀਆਂ ਨੇ। ਜੰਗਲ ਦੇ ਵਿੱਚ ਲੋਕ ਬੈਠੇ ਦੇ ਨੇ ਸਾਰੇ ਹੀ। ਤੇ ਜਿਹੜਾ ਨਾ ਆ ਜਾ ਰਹੇ ਅਸੀਂ ਹੁਣ ਤੇ ਪਿੱਛੇ ਸਮੁੰਦਰ, ਤੁਹਾਨੂੰ ਥੋੜਾ ਸੀਨ ਵਿਖਾਈਏ ਤੇ ਗੱਲਾਂ ਕਾਫੀ ਤੁਹਾਡੇ ਨਾਲ ਕਰਨੀਆਂ ਨੇ। ਹਾਂ, ਕਈ ਬੜੇ ਦੋਸਤ ਇੰਸਟਾਗ੍ਰਾਮ ਤੇ ਮੈਸੇਜ ਕਰਦੇ ਨੇ, ਉਹ ਵੀਜ਼ਾ ਮਿਲ ਗਿਆ, ਉਹ ਇੰਜ ਹੋ ਗਿਆ, ਫਲਾਣ ਹੋ ਗਿਆ, ਢੀਂਗ ਹੋ ਗਿਆ। ਕੋਈ ਚੱਕਰ ਚਕਾਰ ਨਹੀਂ ਤੇ ਸਾਰਾ ਕੁਝ ਤੁਹਾਨੂੰ ਦੱਸਾਂਗੇ। ਅਸੀਂ ਵੀਡੀਓ ਬਣਾਉਣੀ ਹੁੰਦੀ ਆ ਕਦੇ ਕਦੇ, ਝੂਠ ਝਾੜ ਨਹੀਂ ਮਾਰਨਾ। ਕਈ ਲੋਕ ਚੈਨਲ ਚਲਾਉਣ ਲਈ ਪਏ ਮਾਰਦੇ ਨੇ, ਇੰਜ ਹੋ ਗਿਆ, ਇਹ ਅਪਡੇਟ ਆ ਗਈ ਆ। ਤੇ ਸਾਰੀਆਂ ਗੱਲਾਂ ਕਰਾਂਗੇ ਤੁਹਾਡੇ ਨਾਲ ਅੱਜ। ਹਵਾ ਵੀ ਚੱਲ ਰਹੀ ਆ, ਹੋ ਸਕਦਾ ਵੀਡੀਓ ਦੇ ਵਿੱਚ ਆਵਾਜ਼ ਆਂਦੀ ਹੋਏ ਹਵਾ ਦੀ ਨਾ। ਇਹ ਵੇਖਿਆ ਲੋਕ, ਪੂਰਾ ਮੇਲਾ ਲੱਗੇ ਦਾ, ਛਤੜੀਆਂ ਲਾ ਕੇ ਨਾ ਦੁਨੀਆ ਦੂਰ ਤੱਕ ਬੈਠੀ ਦੀ, ਇੰਜੋਏ ਕਰੇ ਦੀ ਸਮੁੰਦਰ ਤੇ। ਤੇ ਇਤਵਾਰ ਦਾ ਦਿਨ ਹੈ, ਵੀਡੀਓ ਹੋ ਸਕਦਾ ਕੱਲ ਆਏ ਜਾਂ ਪਰਸੋਂ ਆਏ। ਜਿੱਧਰ ਨੂੰ ਝਾਤੀ ਮਾਰੋਗੇ, ਪੂਰੀਆਂ ਛਤੜੀਆਂ ਰੰਗ ਬਰੰਗੀਆਂ ਤੁਹਾਨੂੰ ਨਜ਼ਰ ਆਣਗੀਆਂ, ਵੇਖ ਸਕਦੇ ਹੋ। ਇਹ ਸਾਰੀ ਦੁਨੀਆ ਜਿਹੜੀ ਆ ਨਾ ਇੰਜੋਏ ਕਰਨ ਵਾਸਤੇ ਜਿਹੜਾ ਨਾ ਬੈਠੀ ਦੀ ਆ। ਤੇ ਅਸੀਂ ਵੀ ਆਏ ਆ, ਮੈਂ ਕਿਹਾ ਚਲੋ। ਇਹ ਆ ਗਿਆ ਬਿਲਕੁਲ ਸਮੁੰਦਰ ਦੇ ਉੱਤੇ। ਸਮੁੰਦਰ ਅੱਜ ਪੂਰਾ ਉੱਠੇ ਦਾ, ਛੱਲਾਂ ਮਾਰ। ਜਦੋਂ ਹਵਾ ਵਗੇ ਨਾ, ਉਦੋਂ ਇੰਜ ਹੀ ਛੱਲਾਂ ਮਾਰਦਾ, ਵੇਖ ਸਕਦੇ ਹੋ ਤੁਸੀਂ। ਇਹ ਆ ਗਏ ਆ ਵਾਪਸ ਇੱਥੇ। ਇਹ ਦੋਸਤ ਲੱਗੇ ਨੇ ਕੋਲੇ ਸ਼ੋਲੇ ਲਾ ਕੇ ਨਾ, ਅੱਗ ਬਾਲਣ ਦੀ ਕੋਸ਼ਿਸ਼ ਕਰੇ ਕਰਦੇ ਨੇ, ਪਰ ਹਵਾ ਜਿਹੜੀ ਆ ਨਾ। ਉਹ ਦੋਸਤੋ, ਅੱਗ ਬਲ ਪਈ ਸਾਡੀ ਤੇ ਨਾਲ ਭਾਈ ਲੱਗੇ ਦੇ ਨੇ ਨਾਲ ਨਾਲ ਨਾ ਅੱਗ ਨੂੰ ਬਾਲਣ ਟਰੈਕਟਰ। ਇਹਦਾ ਹੀ ਇੰਟਰਵਿਊ ਲੈਣਾ ਅੱਜ।
ਆਹ, ਇਹ ਮੁੰਡਾ 4 ਵਜੇ ਦਾ ਭਾਜੀ।
ਤੇ ਸਾਰੀ ਮਾਲੂਮਾਤ ਤੁਹਾਨੂੰ ਦੱਸਾਂਗੇ, ਕਿਹੜੇ ਵੀਜ਼ੇ ਤੇ ਆਇਆ, ਕਿਵੇਂ ਆਇਆ,
ਇਹ ਵੀ ਦੱਸੇ ਦਾ ਬਈ ਫਰਾਡੀਆਂ ਦੇ ਨਹੀਂ ਹੱਥ ਚੜ੍ਹਨਾ ਅੱਗੋਂ।
ਡਾਕੂਮੈਂਟ ਕਿਵੇਂ ਬਣਾਣੇ ਹਨ, ਕਿਹੜੇ ਡਾਕੂਮੈਂਟ ਨੇ, ਤੇ ਇੰਟਰਵਿਊ ਸਾਰਾ ਲੈਨੇ ਆ ਇਹਦੇ ਕੋਲੋਂ। ਅੱਗ ਸ਼ੱਗ ਬਾਲ ਲੈਣ ਦੋ।
ਚਲੋ।
ਚਲ ਆ ਯਾਰ ਉੱਠ। ਦੋਸਤੋ, ਹੁਣ ਲੈਨੇ ਆ ਇੰਟਰਵਿਊ ਦੋਸਤ ਦਾ ਤੇ ਅੱਜ ਤੁਹਾਨੂੰ ਸਾਰੀ ਮਾਲੂਮਾਤ ਦਿੰਦੇ ਆ। ਸਹੀ ਆ ਦੋਸਤੋ, ਹੁਣ ਤੁਹਾਨੂੰ ਸਾਰੀ ਮਾਲੂਮਾਤ ਦਿੰਦੇ ਆ। ਇਹ ਦੋਸਤ ਇੱਕ ਆਇਆ ਸਾਡੇ ਕੋਲ ਇੱਥੋਂ ਤੇ ਕਿਹੜੇ ਵੀਜ਼ੇ ਤੇ ਆਇਆ, ਕਿਵੇਂ ਆਇਆ, ਸਾਰੀ ਮਾਲੂਮਾਤ ਇਹਦੇ ਕੋਲ ਲਵਾਂਗੇ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਹਾਂਜੀ ਨਾਲ ਭਾਈ।
ਅਸਲਾਮ ਅਲੈਕੁਮ।
ਅੱਛਾ, ਦੋਸਤਾਂ ਨੂੰ ਦੱਸਣਾ ਹੈ ਤੇ ਆਵਾਜ਼ ਥੋੜੀ ਉੱਚੀ ਰੱਖਣੀ ਹੈ ਕਿ ਆਵਾਜ਼ ਜ਼ਰਾ ਸਹੀ ਆਏ।
ਕਿਹੜੇ ਵੀਜ਼ੇ ਤੇ ਆਇਆ ਤੂੰ?
ਮੈਂ ਕੰਸਟਰਕਸ਼ਨ ਬਿਲਡਿੰਗ ਦਾ ਵੀਜ਼ਾ ਸੀ ਮੇਰਾ। ਅੱਛਾ। Croatia ਦਾ, ਕੰਪਨੀ Croatia ਦਾ।
Croatia ਦਾ ਵੀਜ਼ਾ ਸੀ। ਇਹ ਤੈਨੂੰ ਕਿੰਨੀ ਦੇਰ ਚ ਵੀਜ਼ਾ ਲੱਭਾ ਕਿ ਜਿਸ ਦਿਨ ਤੂੰ ਡਾਕੂਮੈਂਟ ਦਿੱਤੇ ਨੇ, ਪੈਸੇ ਦਿੱਤੇ ਨੇ, ਤੇ ਕਿੰਨੀ ਦੇਰ ਤੋਂ ਬਾਅਦ ਤੇਰਾ ਵੀਜ਼ਾ ਲੱਗਾ ਸੀ?
ਮੇਰੇ ਤਿੰਨ ਟਾਈਮ ਦੇ ਵਿੱਚ ਵਿੱਚ ਮੈਨੂੰ ਵੀਜ਼ਾ ਮਿਲ ਗਿਆ। ਮੈਂ ਗਲਫ 'ਚ ਹਾਂ, Oman 'ਚ, ਮਸਕਤ 'ਚ। ਅੱਛਾ। ਮਸਕਤ 'ਚ ਅਪਲਾਈ ਕੀਤਾ ਸੀ। ਅੱਛਾ। ਇੱਕ ਮਹੀਨੇ ਦੇ ਵਿੱਚ ਵੀਜ਼ਾ ਮੇਰਾ ਸਟੈਂਪ ਹੋ ਕੇ Croatia ਦਾ ਆ ਗਿਆ। ਐਮਬੈਸੀ VFS global Qatar ਸੀ। ਅੱਛਾ। ਉੱਥੇ ਇੰਟਰਵਿਊ ਹੋਇਆ ਸੀ ਕਾਲ ਤੇ। ਅੱਛਾ। ਤੇ ਮੇਰਾ ਇੱਕ ਮਹੀਨੇ ਦੇ ਵਿੱਚ ਵੀਜ਼ਾ ਲੱਗ ਕੇ ਤੇ ਮੇਰੇ ਕੋਲ ਆ ਗਿਆ ਸੀ ਮਸਕਤ।
ਅੱਛਾ, ਤੂੰ ਇਹ ਵੀਜ਼ਾ ਮਸਕਤ ਤੋਂ ਲਿਆ?
ਜੀ, ਜੀ।
ਕਿਉਂਕਿ Croatia ਦੀ ਐਮਬੈਸੀ ਵੀ ਜਿਹੜੀ ਆ ਸਾਡੇ ਪਾਕਿਸਤਾਨ 'ਚ ਹੈ ਨਹੀਂ।
ਪਾਕਿਸਤਾਨ 'ਚ ਨਹੀਂ ਹੈ।
ਇਹ ਜਿੰਨੇ ਵੀ ਲੋਕ ਦੋਸਤ ਵੀਜ਼ਾ Croatia ਦਾ ਲੈਂਦੇ ਨੇ, ਉਹਨਾਂ ਨੂੰ ਜਾਂ ਇਰਾਨ 'ਚ ਜਾਣਾ ਪੈਂਦਾ ਹੈ, ਮਸਕਤ 'ਚ, ਸਾਊਦੀਆ 'ਚ, ਕਤਰ, ਦੁਬਈ, ਇਹਨਾਂ ਮੁਲਕਾਂ 'ਚ ਜਾ ਕੇ ਤੇ ਵੀਜ਼ਾ ਜਿਹੜਾ ਨਾ ਲੱਗਦਾ, ਕਿਉਂਕਿ ਪਾਕਿਸਤਾਨ ਦੇ ਵਿੱਚ Croatia ਦੀ ਐਮਬੈਸੀ ਨਹੀਂ ਹੈ। ਇਹ ਦੋਸਤ ਮਸਕਤ ਤੋਂ ਵੀਜ਼ਾ ਲੈ ਕੇ ਆਇਆ ਇੱਥੋਂ ਦਾ, Croatia ਦਾ। ਅੱਛਾ, ਇਹ ਤੇਰੇ ਤਕਰੀਬਨ 3 ਮਹੀਨੇ ਦੇ ਵਿੱਚ ਸਾਰਾ ਕਮ ਕੰਪਲੀਟ ਹੋ ਗਿਆ?
3 ਮਾਹ ਦੇ ਵਿੱਚ ਮੇਰਾ ਸਾਰਾ ਪ੍ਰੋਸੈਸ ਕੰਪਲੀਟ ਹੋ ਗਿਆ।
3 ਮਹੀਨੇ ਦੇ ਵਿੱਚ ਦੋਸਤੋ ਸਾਰਾ ਇਹਦਾ ਜਿਹੜਾ ਨਾ ਕੰਮ ਵੀਜ਼ਾ ਸ਼ੀਜ਼ਾ ਲੱਗ ਗਿਆ ਮਸਕਤ ਤੋਂ। ਤੇ ਮਸਕਤ ਤੋਂ ਫਿਰ ਤੂੰ ਅੱਗੇ ਕਿੱਥੇ ਆਇਆ ਹੈ?
ਮਸਕਤ ਤੋਂ ਮੈਂ ਸਿੱਧਾ Croatia.
ਅੱਛਾ, Croatia ਕਿੰਨਾ ਟਾਈਮ ਰਿਹਾ?
Croatia ਮੈਂ ਰਿਹਾ 10 ਤੋਂ 15 ਦਿਨ।
Croatia ਆ ਕੇ ਤੇ 10 ਤੋਂ 15 ਦਿਨ ਰਿਹਾ ਤੇ ਅੱਗੇ ਫਿਰ ਕਿਹੜੇ ਮੁਲਕ ਚ ਆਇਆ ਤੂੰ?
ਅੱਗੇ ਫਿਰ ਮੈਂ Italy ਆਇਆ।
ਡਾਇਰੈਕਟ ਆਇਆ, ਫਲਾਈਟ?
Croatia ਤੋਂ ਮੇਰੀ ਉਹ ਫਲਾਈ ਦੀ ਟਿਕਟ ਸੀ Italy ਦੀ। ਅੱਛਾ। ਲੇਕਿਨ ਉਹਨਾਂ ਮੈਨੂੰ ਬਾਈ ਏਅਰ ਨਹੀਂ ਆਣ ਦਿੱਤਾ। ਅੱਛਾ। ਉਹ ਕੋਈ ਇਸ਼ੂ ਬਣਾ ਲਿਆ ਕਿ Croatia ਦਾ work permit ਹੈ ਤੇਰਾ, ਇੱਥੇ ਕੰਮ ਕਰ, ਤੂੰ ਨਹੀਂ ਜਾ ਸਕਦਾ। ਹਾਂ ਹਾਂ। ਫਿਰ ਉੱਥੋਂ ਮੈਂ ਬਾਈ ਰੋਡ, ਬਾਈ ਟੈਕਸੀ ਆਇਆ Italy.
ਅੱਛਾ ਦੋਸਤੋ, ਇਹ ਪਹਿਲਾਂ ਜਿਹੜਾ ਨਾ ਏਅਰਲਾਈਨ ਤੇ ਬਾਈ ਏਅਰ Croatia ਤੋਂ Italy ਆਣ ਲੱਗਾ ਸੀ, ਪਰ ਜਦੋਂ ਜਹਾਜ਼ 'ਚ ਬਹਿਣ ਵਾਸਤੇ ਗਿਆ ਏਅਰਪੋਰਟ 'ਤੇ ਉਹਨਾਂ ਨਹੀਂ ਬਹਿਣ ਦਿੱਤਾ। ਉਹਨਾਂ ਕਿਹਾ ਤੇਰਾ Croatia ਦਾ ਵਰਕ ਵੀਜ਼ਾ, ਫਿਲਹਾਲ ਤੂੰ ਨਹੀਂ ਜਾ ਸਕਦਾ, ਤੂੰ ਇੱਥੇ ਕੰਮ ਕਰ। ਫਿਰ ਵਾਪਸ ਗਿਆ, ਫਿਰ ਟੈਕਸੀ ਵਾਲੇ ਨਾਲ, ਗੱਡੀ ਵਾਲੇ ਨਾਲ ਗੱਲ ਕੀਤੀ ਐ ਤੇ ਟੈਕਸੀ ਤੇ ਬਹਿ ਕੇ Croatia ਤੋਂ ਤੇ Italy, ਡਾਇਰੈਕਟ Italy ਟੈਕਸੀ ਆਈ ਜਾਂ ਰਾਹ 'ਚ ਚੇਂਜ ਹੋਈ ਸੀ?
ਨਹੀਂ, ਡਾਇਰੈਕਟ Italy ਆਈ ਹੈ ਟੈਕਸੀ।
ਇਹ ਕਿੰਨੇ ਯੂਰੋ ਲਏ ਨੇ ਤੇਰੇ ਕੋਲੋਂ?
ਮੇਰੇ ਕੋਲ 200 ਯੂਰੋ।
200 ਯੂਰੋ?
200 ਯੂਰੋ।
Croatia ਤੋਂ 200 ਯੂਰੋ ਦੇ ਵਿੱਚ Italy ਆਇਆ, 200 ਯੂਰੋ 'ਚ, 2000 'ਚ ਨਹੀਂ, 200 ਯੂਰੋ 'ਚ ਟੈਕਸੀ Croatia ਤੋਂ Italy ਦੇ ਵਿੱਚ ਛੱਡ ਕੇ ਗਈ। ਕਿਹੜੇ ਸ਼ਹਿਰ ਆਇਆ ਹੈ?
ਤ੍ਰਿਸਤੇ ਸ਼ਹਿਰ, Italy ਦਾ ਜਿਹੜਾ ਪਹਿਲਾ ਸ਼ਹਿਰ ਹੈ।
ਜਿਹੜਾ ਪਹਿਲਾ ਸ਼ਹਿਰ ਹੈ Italy ਦਾ ਤ੍ਰਿਸਤੇ, ਉਹਦੇ ਵਿੱਚ ਆਇਆ। ਉੱਥੋਂ ਫਿਰ ਅੱਗੋਂ ਜਿਹੜਾ ਨਾ ਸਾਡੇ ਕੋਲ ਇੱਥੇ ਆਇਆ। ਤੇ ਇੱਥੇ ਆਏ ਨੇ ਵੀ ਕਿੰਨੇ ਮਹੀਨੇ ਹੋ ਗਏ ਤੈਨੂੰ ਆਏ ਦੇ ਤਕਰੀਬਨ?
ਇੱਥੇ ਆਏ ਦੇ ਮੈਨੂੰ 5 ਮਾਹ ਹੋ ਗਏ ਨੇ। ਅਸਾਈਲਮ ਮੇਰਾ ਅਪਲਾਈ ਹੋ ਗਿਆ ਤੇ 6 ਮਾਹ ਲਈ ਮੈਨੂੰ ਡਾਕੂਮੈਂਟਸ ਮਿਲ ਗਏ ਦੇ ਨੇ।
ਜਿਹੜਾ ਨਾ ਅਸਾਈਲਮ ਅਪਲਾਈ ਕੀਤਾ ਸੀ, 5-6 ਮਹੀਨਿਆਂ ਨੂੰ ਇੱਥੇ ਹੋ ਗਿਆ। ਤੇ ਕਿੰਨੇ ਮਹੀਨੇ ਵਾਲਾ ਕਾਰਡ ਤੈਨੂੰ ਮਿਲਿਆ?
ਹੁਣ 6 ਮਾਹ ਵਾਲੀ ਸੋਜੋਰਨੋ।
6 ਮਹੀਨੇ ਦੀ ਸੋਜੋਰਨੋ ਮਿਲ ਗਈ ਐ। ਕੰਮ ਸ਼ੰਮ ਉਹ ਤੇ ਕਰ ਸਕਦਾ?
ਹਾਂ, ਕੰਮ ਮੈਂ ਕਰ ਰਿਹਾ ਮਿਲਾਨ ਸਾਈਡ ਤੇ, ਰੈਸਟੋਰੈਂਟ ਤੇ।
ਮਿਲਾਨ ਗਿਆ ਦਾ ਸੀ ਦੋਸਤ, ਕੰਮ ਉੱਥੇ ਕਰ ਰਿਹਾ ਤੇ ਹੁਣ ਆ ਕੋਈ ਡਾਕੂਮੈਂਟਾਂ ਵਾਸਤੇ ਫੇਰ ਸਾਡੇ ਕੋਲ ਇੱਥੋਂ ਆਇਆ। ਮਿਲਾਨ ਜਿੱਥੇ ਅਸੀਂ ਰਹਿੰਦੇ ਆਂ ਦੋਸਤੋ, ਮਿਲਾਨ ਜਿਹੜਾ Italy ਦਾ ਮਿਲਾਨ ਸ਼ਹਿਰ ਆ, ਉਹ ਤਕਰੀਬਨ ਸਾਡੇ ਤੋਂ ਇੱਥੋਂ 1000-1100 ਕਿਲੋਮੀਟਰ ਹੈ, ਨਹੀਂ ਹੈ ਨਾ?
ਜੀ, ਜੀ।
1000 توں 1100 ਕਿਲੋਮੀਟਰ ਦੂਰ ਆ ساڈے توں ایتھوں میلان۔
16 گھنٹے دا سفر اے۔
16 ਘੰਟੇ ਬੱਸ ਤੇ ਲੱਗਦੇ ਨੇ نا؟
بس تے لگدے نیں۔
16 ਘੰਟੇ ਬੱਸ ਇੱਥੋਂ ਜਾਂਦੀ ਐ ਮਿਲਾਨ। ਤੇ ਉੱਥੇ ਰੈਸਟੋਰੈਂਟ ਤੇ ਕੰਮ ਕਰ ਰਿਹਾ ਦੋਸਤ, ਤੇ ਇੱਥੇ ਹੁਣ ਸਾਡੇ ਕੋਲ ਆਇਆ। ਅੱਗੇ ਸਾਡੇ ਕੋਲ ਹੀ ਇੱਥੇ ਰਹਿੰਦਾ। ਡਾਕੂਮੈਂਟ ਐਸ ਇਲਾਕੇ ਚੋਂ ਲਏ ਨੇ, ਕਿਉਂਕਿ ਜਿਹੜੇ ਅਜ਼ੀਲ ਅਸਾਈਲਮ ਕਰਦੇ ਨੇ, ਉਹ ਇੱਧਰੋਂ ਕਿ ਤਕਰੀਬਨ ہوندا اے۔ ਹੋਰ ਵੀ ਹੈ ਨੇ ਕਈ ਸਾਈਡਾਂ, ਬਾਕੀ ਜ਼ਿਆਦਾ ਲੋਕ ਐਸ ਸਾਈਡ ਤੋਂ ਹੀ ਕਰਦੇ ਨੇ। ਤੇ 6 ਮਹੀਨੇ ਦੀ ਇਹਨੂੰ ਹੁਣ ਜੇਹੜੀ ਇਹਨੂੰ ਸੋਜੋਰਨੋ ਮਿਲ ਗਈ ਆ, ਉਹਦੇ ਤੇ ਇਹ ਕੰਮ ਕਰ ਸਕਦਾ, ਪਾਕਿਸਤਾਨ ਨਹੀਂ ਆ ਜਾ ਸਕਦਾ। ਲੀਗਲ ਕੰਮ ਫੈਕਟਰੀ 'ਚ ਜਿੱਥੇ ਵੀ ਚਾਹੇ ਕਰ ਸਕਦਾ ਐ, ਆ ਜਾ ਸਕਦਾ Italy ਵਿੱਚ ਜਿੱਥੇ ਮਰਜ਼ੀ, ਡਰਾਈਵਿੰਗ ਕਰ ਸਕਦਾ, ਡਰਾਈਵਿੰਗ ਲਾਇਸੈਂਸ ਅਪਲਾਈ ਕਰ ਸਕਦਾ ਐ, ਹਰ ਕੰਮ ਕਰ ਸਕਦਾ। ਜੇ ਤੁਹਾਨੂੰ 6 ਮਹੀਨੇ ਦਾ, ਪਹਿਲੀ ਕਿੰਨੇ ਮਹੀਨੇ ਦੀ ਮਿਲੀ ਸੀ?
6 ਮਾਹ ਦੀ ملی۔
ਪਹਿਲੀ 6 ਮਹੀਨੇ ਦੀ ਮਿਲੀ?
6 ਮਹੀਨੇ۔
ਪਹਿਲੀ ਸੋਜੋਰਨੋ ਜਿਹੜੀ ਐ ਨਾ 6 ਮਹੀਨੇ ਦੀ ਮਿਲੀ ਐ ਤੇ ਹੁਣ ਰੈਸਟੋਰੈਂਟ ਤੇ ਕੰਮ ਲੱਗੇ ਦਾ ਮਿਲਾਨ। ਤੇ ਡਾਕੂਮੈਂਟ ਵਾਸਤੇ ਆਇਆ ਦਾ। ਚਲੋ ਅੱਜ ਛੁੱਟੀ ਇਤਵਾਰ ਸੀ ਤੇ ਮੈਂ ਚੱਲ ਆਓ ਫਿਰ ਅੱਜ ਨਾਲ ਕੋਈ ਖਾਈਏ ਪਕਾਈਏ ਤੇ ਨਾਲੇ ਇੱਕ ਵੀਡੀਓ ਬਣਾਨੇ ਆਂ ਛੋਟੀ ਜਿਹੀ ਇਹ ਵਾਸਤੇ ਤੇ ਦੋਸਤਾਂ ਨੂੰ ਮਾਲੂਮਾਤ ਦਿੱਤੀ ਐ। ਦੋਸਤੋ, ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਦੋਸਤ ਕੋਲ ਪੁੱਛਣਾ ਕਿ ਖਰਚਾ ਕਿੰਨਾ ਆਇਆ ਇੱਥੇ ਆਉਣ ਤੱਕ, ਸਾਰਾ A to Z ਕਿੰਨਾ ਖਰਚਾ ਆ ਗਿਆ ਜੀ?
ਮੇਰਾ ਲੱਗ گیا جی 20 لکھ روپے۔
20 ਲੱਖ ਰੁਪਈਏ ਦੇ ਵਿੱਚ ਦੋਸਤ ਇੱਥੇ ਆ ਗਿਆ ਜੀ Croatia ਤੋਂ। Croatia ਦਾ visa, ਵਰਕ visa ਲਿਆ, ਪਰ Croatia ਰਿਹਾ ਨਹੀਂ, 10 ਕੁ ਦਿਨ ਉੱਥੇ ਰਿਹਾ, ਉੱਥੋਂ ਸਿੱਧਾ ਆ ਗਿਆ Italy ਦੇ ਵਿੱਚ। ਤੇ Italy ਚ ਆ ਕੇ ਅਸਾਈਲਮ ਅਪਲਾਈ ਕੀਤਾ, ਉਹ ਵੀ 6 ਮਹੀਨੇ ਦੀ ਮਿਲ ਗਈ ਆ, ਕੰਮ ਸ਼ੰਮ ਕਰ ਰਿਹਾ ਹੁਣ ਅੱਗੋਂ ਆਹਿਸਤਾ ਆਹਿਸਤਾ। ਇਹਦੇ ਵਿੱਚ ਦੋਸਤੋ ਬੰਦੇ ਦੀ ਲੱਕ ਹੁੰਦੀ ਐ, ਸਾਲ ਵੀ ਲੱਗ ਜਾਂਦਾ ਐ, 2 ਸਾਲ ਵੀ ਲੱਗ ਸਕਦੇ ਨੇ, 3 ਸਾਲ ਵੀ ਲੱਗ ਸਕਦੇ ਨੇ, ਜਾਂ ਇਸ ਤੋਂ ਜ਼ਿਆਦਾ ਟਾਈਮ ਵੀ ਲੱਗ ਸਕਦਾ ਪੱਕਿਆਂ ਹੋਣ ਵਾਸਤੇ, ਜਿਹਦੇ ਵਿੱਚ ਤੁਹਾਨੂੰ ਕਾਰਡ ਮਿਲ ਜਾਣ, ਜਿਹਦੇ ਤੋਂ ਤੁਸੀਂ ਪਾਕਿਸਤਾਨ ਵੀ ਆ ਜਾ ਸਕਦੇ ਹੋ। ਫਿਲਹਾਲ ਇਹ ਪਾਕਿਸਤਾਨ ਨਹੀਂ ਆ ਜਾ ਸਕਦਾ, ਕੰਮ ਕਰ ਸਕਦਾ ਇੱਥੇ, ਹਰ ਕੰਮ ਕਰ ਸਕਦਾ, ਜਿਹੜਾ ਚਾਹੇ ਕਰ ਸਕਦਾ, ਆਪਣੀ ਕੰਪਨੀ ਖੁਲਾ ਸਕਦਾ। ਜਦੋਂ ਤੁਹਾਨੂੰ ਕਾਰਡ ਇੱਥੋਂ ਦਾ ਸੋਜੋਰਨੋ ਮਿਲ ਜਾਣੀ ਐ 6 ਮਹੀਨੇ ਦੀ, ਉੱਥੇ ਤੁਸੀਂ A to Z ਕੰਮ ਕਰ ਸਕਦੇ ਹੋ। ਆਪਣਾ ਕਰੋ, ਕਿਸੇ ਕੋਲ ਕਰੋ, ਆਪਣੇ ਨਾਂ ਗੱਡੀ ਲਵੋ, ਲਾਇਸੈਂਸ ਅਪਲਾਈ ਕਰੋ, ਸਭ ਕੁਛ ਇਹਦੇ ਤੇ ਹੋ ਜਾਂਦਾ। ਤੇ ਇਹ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ। 20 ਲੱਖ ਰੁਪਈਆ ਖਰਚਾ ਆਇਆ ਜੇ ਤੇ ਬੰਦਾ ਵੀ ਸਾਡੇ ਇਲਾਕੇ ਦਾ ਜਿਹੜਾ ਲੈ ਕੇ ਆਇਆ, ਇਹਦੇ ਪਿੰਡ ਦਾ ਬੰਦਾ ਜਿਹਨੇ ਲੈ ਕੇ ਆਇਆ, ਉਹ Croatia ਹੀ ਰਹਿੰਦਾ। ਕਿੰਨੇ ਕੁ ਸਾਲ ਆ ਉਹਨੂੰ Croatia?
ਉਹਨੂੰ 5-4 ਸਾਲ ਹੋ ਗਏ।
5 ਸਾਲ, 5 ਤੋਂ 4 ਸਾਲ ਉਹਨੂੰ Croatia 'ਚ ਉਸ ਬੰਦੇ ਨੂੰ ਰਹਿੰਦਿਆਂ ਹੋ ਗਿਆ ਤੇ ਉਹ ਇਹਦੇ ਪਿੰਡ ਦਾ ਸੀ। ਹੋਰ ਵੀ ਕਾਫੀ ਦੋਸਤਾਂ ਨੂੰ ਲਿਆ ਰਿਹਾ, ਹੋਰ ਵੀ ਕਈਆਂ ਲੋਕ ਦੋਸਤਾਂ ਕੋਲੋਂ ਕਾਗਜ਼ ਲਏ ਦੇ ਨੇ ਅਜੇ, ਕਈਆਂ ਦੇ ਵੀਜ਼ੇ ਲੱਗ ਗਏ ਨੇ, ਕਈਆਂ ਦੇ ਨਹੀਂ ਲੱਗੇ। ਤੇ ਇਹ Croatia ਦੇ ਵੀਜ਼ੇ ਦੀ ਤੁਹਾਨੂੰ ਮਾਲੂਮਾਤ ਦਿੱਤੀ ਐ। ਦੋਸਤ ਸਾਡੇ ਕੋਲ ਆਇਆ, ਤਕਰੀਬਨ 5-6 ਮਹੀਨੇ ਹੋ ਗਏ ਨੇ ਇੱਥੇ ਆਏ ਦਿਆਂ ਤੇ 6 ਮਹੀਨੇ ਦੀ ਸੋਜੋਰਨੋ ਮਿਲ ਗਈ ਐ। ਇਹ Croatia ਦੀ ਤੁਹਾਨੂੰ ਛੋਟੀ ਜਿਹੀ ਮਾਲੂਮਾਤ ਦਿੱਤੀ ਐ। ਤੇ Italy ਦੇ ਜਿਹੜੇ ਦੋਸਤੋ ਵੀਜ਼ੇ ਨੇ ਅੱਜ ਕੱਲ੍ਹ, ਉਹ ਵੀ ਤੁਹਾਨੂੰ ਮਾਲੂਮਾਤ ਦਿੱਤੀ ਐ। ਬੜੇ ਦੋਸਤ ਮੈਸੇਜ ਕਰਦੇ ਰਹਿੰਦੇ ਨੇ ਇੰਸਟਾਗ੍ਰਾਮ ਤੇ ਅੱਗੇ ਪਿੱਛੇ ਵੀਜ਼ੇ ایتھے کھلدے نیں، ہر ਸਾਲ ਖੁੱਲ੍ਹਦੇ ਨੇ। ਹੁਣ ਵੀ ਆਹ ਨਵਾਂ ਜਿਹੜਾ ਅੱਗੋਂ ਕੋਟਾ ਪਾਸ ਹੋਇਆ 2026, 2027, 28, ਤਿੰਨਾਂ ਸਾਲਾਂ ਦਾ ਕੋਟਾ ਪਾਸ ਹੋਇਆ, ਜਿਹਦੇ ਵਿੱਚ 5 ਲੱਖ ਵੀਜ਼ਾ ਅੱਗੋਂ ਫੇਰ ਦੇਣਾ 26 ਚ, 2026 ਚ, 27 ਚ ਤੇ 28 ਚ। ਫੇਰ ਜਿਹੜਾ ਨਾ 5 ਲੱਖ ਵੀਜ਼ਾ ਪਾਸ ਹੋ ਗਿਆ। 5 ਲੱਖ ਤੋਂ ਤੁਸੀਂ ਵੇਖਿਆ ਹੋਣਾ ਪਿੱਛੇ ਹੋਇਆ ਸੀ ਜਿਹੜਾ, ਜਿਹਦੇ ਵਿੱਚ ਬੜੀ ਦੁਨੀਆ ਆਈ ਵੀ ਹੈ ਤੇ ਕਈਆਂ ਲੋਕਾਂ ਦੇ ਨਹੀਂ ਵੀ ਲੱਗੇ, ਕਈਆਂ ਦੋਸਤਾਂ ਦੇ ਵੀਜ਼ੇ ਨਿਕਲੇ ਦੇ ਨੇ। ਮੈਂ ਆਪੇ ਦੋਸਤੋ ਚਾਰ ਵੀਜ਼ੇ ਪਿਛਲੇ ਸਾਲ 2024 ਚ ਕਢਾਏ ਨੇ, ਅਜੇ ਤੱਕ ਅਪੁਆਇੰਟਮੈਂਟ ਨਹੀਂ ਉਹਨਾਂ ਦੀ ਮਿਲੀ। ਇਸ ਵਾਸਤੇ ਪਾਕਿਸਤਾਨ ਦੇ ਵਿੱਚ ਸਭ ਤੋਂ ਔਖਾ ਤੇ ਭੈੜਾ ਕੰਮ ਜਿਹੜਾ ਨਾ ਅਪੁਆਇੰਟਮੈਂਟ ਦਾ। ਅੱਜ ਤੋਂ ਕੁਝ ਸਾਲ ਪਹਿਲਾਂ ایتھੇ ਕਿਆ ਕਾਨੂੰਨ ਸੀ, Italy ਚੋਂ ਵੀਜ਼ਾ ਨਹੀਂ ਨਿਕਲਦਾ ਹੁੰਦਾ। ਵੀਜ਼ਾ ਜਮ੍ਹਾਂ ਕਰਾਇਆ, ਸਾਲ ਇੰਤਜ਼ਾਰ ਕਰਨਾ, ਸਾਲ ਇੰਤਜ਼ਾਰ ਕਰਕੇ ਉਸ ਤੋਂ ਬਾਅਦ ਕੀ ਕਹਿਣਾ, ਯਾਰ ਉਹ ਤੇਰਾ ਵੀਜ਼ਾ ਨਹੀਂ ਨਿਕਲਿਆ, ਅੱਗੋਂ ਫੇਰ ਅਗਲੇ ਸਾਲ ਤੇਰਾ ਅਪਲਾਈ ਕਰਾਂਗੇ। ਇਹ ਜਿਹੜੇ ਪਿਛਲੇ 2-3 ਸਾਲ ਗਏ ਨੇ ਨਾ, 3 ਸਾਲ ਐਨਾ ਕੁ ਵੀਜ਼ਾ ਨਿਕਲਿਆ, ਐਨਾ ਕੁ ਵੀਜ਼ਾ ਨਿਕਲਿਆ ਨਾ ਤਿੰਨਾਂ ਸਾਲਾਂ ਦੇ ਵਿੱਚ ਕਿ ਐਨਾ ਕਹਿ ਲਓ ਜਿਹੜਾ ਪਿੱਛੇ ਟਾਈਮ ਲੰਘ ਗਿਆ ਨਾ, ਮੈਂ ਨਹੀਂ ਵੇਖਿਆ ਕਿ ਐਨਾ ਕੁ ਵੀਜ਼ਾ ਨਿਕਲਦਾ। ਤੇ ਬਹੁਤ ਜ਼ਿਆਦਾ ਲੋਕ ਆਏ ਨੇ, ਜਿਹਦੇ ਵਿੱਚ ਇੰਡੀਆ ਤੋਂ ਜ਼ਿਆਦਾ ਆਏ ਨੇ, ਬੰਗਲਾਦੇਸ਼ ਤੋਂ ਵੀ ਆਏ ਨੇ, ਪਾਕਿਸਤਾਨ ਚੋਂ ਆਏ ਨੇ, ਘੱਟ ਆਏ ਨੇ, ਕਿਉਂਕਿ ਪਾਕਿਸਤਾਨ ਅਪੁਆਇੰਟਮੈਂਟ ਦਾ ਬੜਾ ਵਡਾ ਮਸਲਾ। ਬਾਅਦ ਚੋਂ ਬੰਗਲਾਦੇਸ਼ ਵੀ ਅਪੁਆਇੰਟਮੈਂਟ ਦਾ ਮਸਲਾ ਬਣ ਗਿਆ। ਇੰਡੀਆ ਦੇ ਵਿੱਚ ਅਜੇ ਤੱਕ ਉਂਜ ਵੀਜ਼ੇ ਲੱਗਦੇ ਨੇ, ਅਪੁਆਇੰਟਮੈਂਟ ਉੱਥੇ ਥੋੜ੍ਹੀ ਲੇਟ ਹੋ ਗਈ ਹੈ, ਪਰ ਉੱਥੇ ਐਡਾ ਮਸਲਾ ਨਹੀਂ ਹੈ। Italy ਦੀ ਤੁਹਾਨੂੰ ਮਾਲੂਮਾਤ ਦਿੱਤੀ ਹੈ। ਹੁਣ ਵੀਜ਼ੇ ਫੇਰ ਖੁੱਲ੍ਹ ਗਏ ਨੇ, ਫੇਰ ਜਮ੍ਹਾਂ ਹੋ ਰਹੇ ਨੇ ਤੇ ਬਸ ਅੱਲਾ ਕਰੇ ਕਿ ਸਾਡੇ ਆਹ ਅਪੁਆਇੰਟਮੈਂਟ ਵਾਲਾ ਮਸਲਾ ਹੱਲ ਹੋਈ ਹੈ ਐਮਬੈਸੀ ਦੇ ਵਿੱਚ ਪਾਕਿਸਤਾਨ ਇਸਲਾਮਾਬਾਦ, ਤੇ ਫੇਰ ਵੀਜ਼ੇ ਦੀ ਟੈਨਸ਼ਨ ਕੋਈ ਨਹੀਂ। ਪਹਿਲਾਂ ਇੱਥੇ ਵੀਜ਼ਾ ਨਹੀਂ ਨਿਕਲਦਾ, 6-6 ਮਹੀਨੇ, ਸਾਲ ਸਾਲ, 2-2 ਸਾਲ ਲੋਕ ਇੰਤਜ਼ਾਰ ਕਰਦੇ ਹਨ ਵੀਜ਼ਾ। ਹੁਣ ਇੱਥੇ ਵੀਜ਼ਾ ਬੜੀ ਛੇਤੀ ਨਿਕਲਦਾ, ਪਰ ਅਪੁਆਇੰਟਮੈਂਟ ਪਾਕਿਸਤਾਨ ਨਹੀਂ ਮਿਲਦੀ। ਤੇ ਇਹ ਛੋਟੀ ਜਿਹੀ ਤੁਹਾਡੇ ਨਾਲ ਵੀਡੀਓ ਜਿਹੜੀਆਂ ਨੇ ਵੀਡੀਓ ਦੀ ਮਾਲੂਮਾਤ ਤੁਹਾਨੂੰ ਦੱਸੀ ਹੈ। Croatia ਤੋਂ ਦੋਸਤ ਆਇਆ, ਇੱਕ ਉਹ ਦੋਸਤ ਪਿੱਛੇ ਆਇਆ, ਉਹ ਵੀ ਆਇਆ ਟੂਰਿਸਟ ਵੀਜ਼ੇ ਤੇ ਇੱਥੇ ਕੋਰੀਆ ਤੋਂ। ਉਹਦਾ ਹੋਰ ਸਿਸਟਮ ਹੈ।
ਹੋ ਜਾਏਗਾ ਫਿਰ ਦੱਸਾਂਗਾ।
ਹਾਂ, ਇਹਦਾ ਹੋਰ ਸਿਸਟਮ ਹੈ, ਇਹਦੇ ਤੇ ਵੀਡੀਓ ਬਣਾਵਾਂਗੇ, ਇਹਦੇ ਵਾਸਤੇ ਥੋੜ੍ਹਾ ਟਾਈਮ ਚਾਹੀਦਾ ਜੀ, ਕਿਉਂਕਿ ਹੋਰ ਟਾਈਪ ਚ ਜਿਹੜਾ ਨਾ ਕੈਟਾਗਰੀ ਚ ਆਂਦਾ ਹੈ। ਇਹਦੇ ਤੇ ਵੀ ਇੱਕ ਵੀਡੀਓ ਆਏਗੀ, ਪਰ ਇਹਦੇ ਵਾਸਤੇ ਥੋੜ੍ਹਾ ਜਿਹਾ ਟਾਈਮ ਚਾਹੀਦਾ। ਇਹ ਵਾਸਤੇ ਕਈ ਦੋਸਤ ਨੇ ਬੜੇ ਬੜੇ ਲੋਕਾਂ ਕੋਲ ਪੈਸੇ ਫਸਾ ਕੇ, ਤੇ ਕਈ ਲੋਕ ਨੇ ਜਿਹੜੇ ਕਹਿੰਦੇ ਨੇ ਉਹ ਥੋੜ੍ਹੇ ਪੈਸੇ ਇੱਥੇ ਦਿਓ, ਬਾਕੀ Italy ਜਾ ਕੇ ਦਿਓ। ਉਹ ਦੋਸਤੋ ਸਭ ਝੂਠ ਹੁੰਦਾ ਜੇ, ਉਹ ਕੋਈ ਸੱਚ ਨਹੀਂ ਹੁੰਦਾ। ਜਿਹੜਾ ਬੰਦਾ ਓਰੀਜਨਲ ਤੇ ਸਹੀ ਹੋਏਗਾ, ਉਹ ਤੁਹਾਡੇ ਕੋਲੋਂ ਸਾਰੇ ਪੈਸੇ ਲਏਗਾ, ਤੁਹਾਨੂੰ ਸਹੀ ਮਸਲਨ ਕਰੇਗਾ। ਤੇ ਜਿਹੜੇ ਉਹੋ ਜਿਹੇ ਬੰਦੇ ਨੇ, ਉਹਨਾਂ ਕੋਲੋਂ ਬਚੋ। ਖਾਸ ਕਰਕੇ ਅੱਜ ਕੱਲ੍ਹ ਜ਼ਿਆਦਾ ਫਰਾਡ ਚੱਲ ਰਿਹਾ, ਹਰ ਕੰਮ 'ਚ ਫਰਾਡ ਚੱਲ ਰਿਹਾ। ਸਾਡਾ ਕੰਮ ਹੈ ਮਾਲੂਮਾਤ ਦੇਣਾ। ਅਸੀਂ ਤਾਂ ਯਾਰ ਕਦੇ ਕਦੇ ਵੀਡੀਓ ਬਣਾਉਂਦੇ। ਕਈ ਲੋਕ ਚੈਨਲ ਚਲਾਉਣ ਲਈ ਬੜਾ ਝੂਠ ਮਾਰਦੇ ਨੇ, ਬੜੀਆਂ ਸ਼ੈਵਾਂ ਵਖਾਂਦੇ ਨੇ, ਇੰਜ ਉਂਜ ਯੇ ਵੋ, ਬੜੇ ਖਾਬ ਵਖਾਂਦੇ ਨੇ। ਸਾਡਾ ਉਹ ਕੰਮ ਨਹੀਂ। ਸਾਡੇ ਚੈਨਲ ਤੇ ਜਾ ਕੇ ਦੇਖੋ, ਤੁਹਾਨੂੰ ਵੀਡੀਓ ਚੰਗੀਆਂ ਲੱਗਣਗੀਆਂ।
اسیں چینل بنایا دا شوقیہ طور تے، کدے کدے دل کرے تے ویڈیو بنا لئی دا، ਨਾ ਦਿਲ ਕਰੇ ਤੇ ਅਸੀਂ 6-6 ਮਹੀਨੇ ਨਹੀਂ۔ ਇਹ ਹੁਣ ਵੀਡੀਓ ਜੇਹੜੀ ਅਸੀਂ ਬਣਾਉਂਦੇ ਪਏ ਆਂ, ਹੋ ਸਕਦਾ ਕੱਲ੍ਹ ਚਾੜ੍ਹਨੀ ਐ, ਪਰਸੋਂ ਚਾੜ੍ਹਨੀ ਐ। ਚੈਨਲ ਤੇ ਜਾ ਕੇ ਵੇਖੋ, ਅਸੀਂ ਆ ਰਿਹਾ 6 ਮਹੀਨਿਆਂ ਬਾਅਦ ਜਾਂ 8 ਮਹੀਨਿਆਂ ਬਾਅਦ ਇਹ ਵੀਡੀਓ ਬਣਾਉਣ ਡਏ ਆਂ ਅੱਜ। ਤੇ ਅੱਗੋਂ ਫੇਰ ਕੀ ਪਤਾ ਅਸੀਂ ਕਿੱਦਣ ਬਣਾਉਣੀ ਐ ਜਾਂ ਬਣਾਉਣ ਲੱਗੇ ਹੋ ਸਕਦਾ ਰੋਜ਼ ਹੀ ਬਣਾਈ ਜਾਈਏ। ਤੇ ਅਸੀਂ ਪੈਸਿਆਂ ਵਾਸਤੇ ਨਹੀਂ ਵੀਡੀਓ ਬਣਾਉਂਦੇ। ਜਿਹੜੇ ਲੋਕ ਪੈਸਿਆਂ ਵਾਸਤੇ ਵੀਡੀਓ ਬਣਾਉਂਦੇ ਨੇ, ਚੈਨਲ ਨੂੰ ਚਲਾਉਣ ਲਈ, ਉਹ ਵਿਊਜ਼ ਲੈਣ ਲਈ ਬੜਾ ਬੜਾ ਕੁਛ ਮਸਲਨ ਦੱਸਦੇ ਨੇ, ਵਿੱਚ ਗਲਤ ਗਾਈਡ ਕਰਦੇ ਨੇ ਕਿ ਇਹ ਇੰਨਾ ਤਨਖਾਹ ਆ, ਫਲਾਣਾ ਕੰਮ ਐ, ਵੀਜ਼ੇ ਆ ਗਏ ਨੇ, ਇਹ ਹੋ ਗਿਆ, ਉਹ ਹੋ ਗਿਆ, ਉਹ ਸਭ ਝੂਠ ਹੁੰਦਾ ਐ। ਤੇ ਬਾਕੀ ਇਨਸ਼ਾਅੱਲਾ ਤਾਲਾ ਅੱਗੋਂ ਵੀ ਤੁਹਾਨੂੰ ਸਹੀ ਮਾਲੂਮਾਤ ਦਾਂਗੇ। ਅਸੀਂ ਹੁਣ ਥੋੜਾ ਇੰਜੋਏ ਕਰੀਏ। ਇਹ ਤੁਹਾਨੂੰ ਵਖਾਨੇ ਆਂ, ਇਹ ਵੇਖ ਲਓ, ਮੁਰਗੀ ਸਾਡੇ ਜਿਹੜੀ ਨਾ ਉੱਤੇ ਰੱਖ ਦਿੱਤੀ ਐ, ਕਮ ਤਿਆਰ ਹੋ ਗਿਆ। ਤੇ ਵਾਹ ਵਾਹ ਬਈ।
ਇਹ ਮੁੰਡੇ ਦਾ ਵੀ ਪਰਲੇ ਵਿੱਚ ਪੀਣ ਡਿਆ।
ਇਹ ਕੋਰੀਆ ਵਾਲਾ ਮੁੰਡਾ ਵੀ ਵਖਾ। ਇਹ ਦੋਸਤੋ, ਜਿਹੜਾ ਦੋਸਤ ਇਹ ਕੋਰੀਆ ਤੋਂ ਆਇਆ, ਇਹਦਾ ਯੂਟਿਊਬ ਚੈਨਲ ਛੱਡ ਛੱਡਿਆ ਹੋਣਾ ਇਹਨੇ ਵੀ। ਤੇ ਵੀਡੀਓ ਸ਼ੀਡੀਓ ਕੋਰੀਆ ਦੀ ਬੜੀ, ਇਹ ਵੀ ਮਾਲੂਮਾਤ ਦਿੰਦਾ ਸੀ। ਕੋਰੀਆ ਤੋਂ ਬੜੀ ਆਸਾਨੀ ਨਾਲ ਇਹਦਾ ਵੀਜ਼ਾ ਲੱਗਾ। ਇਹ ਪਹਿਲਾਂ ਇੰਗਲੈਂਡ ਗਿਆ, ਇੰਗਲੈਂਡ ਵੀ ਕਾਫੀ ਦਿਨ ਰਿਹਾ, ਫੇਰ ਉਸ ਤੋਂ ਬਾਅਦ Italy ਪਿੱਛੇ ਵੀ ਆਇਆ ਸੀ, ਇੱਕ ਵਾਰੀ ਹੋ ਕੇ ਚਲ ਗਿਆ, ਫੇਰ ਦੁਬਾਰਾ ਵਾਪਸ ਹੁਣ Italy ਆਇਆ। ਪਰ ਹੁਣ ਇੱਥੇ ਹੀ ਰਹਿਣਾ, ਹੁਣ ਇਹਦਾ ਪੱਕਾ ਸਿਸਟਮ ਕਰ ਦਿੱਤਾ। ਇਹਦਾ ਅਸਾਈਲਮ ਨਹੀਂ ਕੀਤਾ, ਇਹਦਾ ਹੋਰ ਹੀ ਸਿਸਟਮ ਕੀਤਾ ਜਿਹੜਾ ਨਾ ਪੇਪਰਾਂ ਦਾ। ਅਜੇ ਵੀਡੀਓ ਸ਼ੀਡੀਓ ਨਹੀਂ ਬਣਾਣੀ, ਪੇਪਰ ਸ਼ੇਪਰ ਮਿਲਣਗੇ ਇਨਸ਼ਾਅੱਲਾ, ਇਹਦੇ ਤੇ ਵੀ ਇੱਕ ਵੀਡੀਓ ਬਣਾਵਾਂਗੇ, ਕਿਉਂਕਿ ਕੰਪਨੀ ਸ਼ੰਪਨੀ ਆਪਣੀ ਖੁਲਾ ਕੇ ਨਾ ਤੇ ਇੰਜ ਦਾ ਕੋਈ ਸਿਸਟਮ ਕਰ ਰਹੇ ਆਂ ਪੇਪਰਾਂ ਦਾ ਨਾ, ਤੇ ਦੇਖਨੇ ਆਂ, ਅੱਲਾਹ ਪਾਕ ਬਿਹਤਰ ਕਰੇਗਾ ਇਨਸ਼ਾਅੱਲਾ ਤਾਲਾ। ਤੇ ਦੋਸਤੋ, ਵੀਡੀਓ ਸਹੀ ਲੱਗੇ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਅੱਛਾ ਜਿਹਾ ਇੱਕ ਕਮੈਂਟ ਕਰਿਆ ਕਰੋ ਜਿਹੜਾ ਨਾ, ਤੇ ਇਨਸ਼ਾਅੱਲਾ ਜਲਦੀ ਹੋਰ ਵੀ ਤੁਹਾਨੂੰ ਮਾਲੂਮਾਤ ਦਾਂਗੇ। ਬਾਕੀ ਜਿਸ ਦੋਸਤ ਨੂੰ ਜ਼ਿਆਦਾ ਮਾਲੂਮਾਤ ਚਾਹੀਦੀ ਐ, ਹੋਰ ਕਿਸੇ ਕਿਸਮ ਦੀ ਮਾਲੂਮਾਤ ਚਾਹੀਦੀ ਐ, ਇਸ ਚੈਨਲ ਦੇ ਸੈਟਿੰਗ ਤੇ ਜਾਓ, ਵਿੱਚ ਮੈਂ ਆਪਣੇ ਇੰਸਟਾਗ੍ਰਾਮ ਦਾ ਦਿੱਤੇ ਦਾ ਲਿੰਕ ਵਿੱਚ, ਉਹਦੇ ਇੰਸਟਾਗ੍ਰਾਮ ਤੇ ਜਾ ਕੇ ਮੈਨੂੰ ਮੈਸੇਜ ਕਰਕੇ, ਕਾਲ ਕਰਕੇ ਤੁਸੀਂ ਮਾਲੂਮਾਤ ਲੈ ਸਕਦੇ ਹੋ, ਪੁੱਛ ਸਕਦੇ ਹੋ। ਇਨਸ਼ਾਅੱਲਾ ਤਾਲਾ ਜੋ ਵੀ ਤੁਹਾਨੂੰ ਦੱਸਾਂਗੇ ਓਰੀਜਨਲ ਇੱਕ ਨੰਬਰ ਦੱਸਾਂਗੇ। ਸਾਡਾ ਤੇ ਇਹੋ ਹੀ ਆ ਕਿ ਯਾਰ ਸਾਡੀ ਵਜ੍ਹਾ ਨਾਲ ਕਿਸੇ ਦਾ ਭਲਾ ਹੋਏ ਜਾਂ ਕਿਸੇ ਨੂੰ ਫਾਇਦਾ ਹੋਏ। ਤੁਸੀਂ ਕਿਸੇ ਨਾਲ ਕਰੋਗੇ ਤੇ ਅੱਲਾ ਤੁਹਾਡੇ ਨਾਲ ਕਰੋਗੇ, ਜੇ ਗਲਤ ਕਰੋਗੇ ਤੇ ਤੁਹਾਡੇ ਨਾਲ ਵੀ ਗਲਤ ਹੋਏਗਾ, ਚੰਗਾ ਕਰੋਗੇ ਤੇ ਤੁਹਾਡੇ ਨਾਲ ਵੀ ਚੰਗਾ ਹੋਏਗਾ। ਹਾਂ, ਤੇ ਇਨਸ਼ਾਅੱਲਾ ਤਾਲਾ ਅੱਲਾ ਪਾਕ ਬਿਹਤਰ ਕਰੇਗਾ। ਤੇ ਸਹੀ ਆ ਦੋਸਤੋ, ਅੱਜ ਦੀ ਵੀਡੀਓ ਸਾਡੀ ਇੱਥੋਂ ਤੱਕ ਰਹੀ। ਅਗਲੀ ਵੀਡੀਓ ਤੱਕ ਆਪਣੇ ਭਰਾ ਨੂੰ ਦਿਓ ਇਜਾਜ਼ਤ। ਅੱਲਾ ਹਾਫਿਜ਼।